Hi. Welcome to GN Virtual Classes. For success in competition exams, our team will provide you the best study material. Subscribe us for updates.
Good morning, everyone. Welcome to GN Virtual Classes. ਅੱਜ ਆਪਾਂ who is who Punjab ਪੜਾਂਗੇ, ਜਿਸ ਵਿੱਚ ਆਪਣਾ ਟੌਪਿਕ ਹੈਗਾ ਰਿਵਰਸ ਆਫ Punjab. ਪੰਜਾਬ ਦੇ ਰਿਵਰ ਪੜਾਂਗੇ, ਪੰਜਾਬ ਦੇ ਦਰਿਆ। ਆਜ਼ਾਦੀ ਤੋਂ ਪਹਿਲਾਂ ਪੰਜਾਬ ਦੇ ਕਿੰਨੇ ਰਿਵਰ ਹੈਗੇ ਸੀ ਤੇ ਹੁਣ ਪ੍ਰੈਜ਼ੈਂਟ ਦੇ ਵਿੱਚ ਆਜ਼ਾਦੀ ਤੋਂ ਬਾਅਦ ਜਿਹੜੇ ਪੰਜਾਬ ਦੇ ਵਿੱਚ ਕਿੰਨੇ ਰਿਵਰ ਹੈਗੇ ਆ ਤੇ ਕਿਹੜੇ ਕਿਹੜਾ ਰਿਵਰ ਕਿਹੜੇ ਕਿਹੜੇ ਏਰੀਏ 'ਚ ਡਰੇਨ ਕਰਦਾ ਹੈ ਤੇ ਕਿਹੜੇ ਕਿਹੜੇ ਰਿਵਰ ਦੀ ਕਿਸ ਨਾਲ ਟ੍ਰਿਬਿਊਟਰੀ ਬਣਦੀ ਹੈ ਪੰਜਾਬ ਦੇ ਵਿੱਚ, ਤੇ ਆਪਾਂ ਉਹਨਾਂ ਬਾਰੇ ਅੱਜ ਵਿਸਤਾਰ ਪੂਰਵਕ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਕੀ ਹੈ? ਰਿਵਰ ਆਫ Punjab. ਤਾਂ ਰਿਵਰ ਤੋਂ ਬਾਅਦ ਆ ਜਾਂਦਾ ਸੋਰਸ, ਸੋਰਸ ਤੋਂ ਬਾਅਦ ਟ੍ਰਿਬਿਊਟਰੀ, ਟ੍ਰਿਬਿਊਟਰੀਜ਼, ਲੈਂਥ। ਸਭ ਤੋਂ ਪਹਿਲਾਂ ਰਿਵਰ, ਰਿਵਰ ਦਾ ਨਾਮ, ਫਿਰ ਸੋਰਸ, ਜਿੱਥੋਂ ਰਿਵਰ ਸਟਾਰਟ ਹੋਇਆ, ਸ਼ੁਰੂ ਹੋਇਆ। ਉਸ ਤੋਂ ਬਾਅਦ ਟ੍ਰਿਬਿਊਟਰੀ। ਟ੍ਰਿਬਿਊਟਰੀ ਦਾ ਮਤਲਬ ਹੁੰਦਾ ਹੈ ਸਹਾਇਕ ਨਦੀ, ਕਿਸ ਦੇ ਨਾਲ ਇਸ ਦੀ ਟ੍ਰਿਬਿਊਟਰੀ ਬਣਦੀ ਹੈ, ਕਿਹੜਾ ਰਿਵਰ ਕਿਸ ਨਾਲ ਜੁਆਇਨ ਕਰਿਆ, ਕਿਸ ਰਿਵਰ ਨੇ। ਲੈਂਥ ਹੁੰਦਾ ਉਸ ਦੀ ਲੰਬਾਈ। ਦੇਖੋ, ਜੇ ਆਪਾਂ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰਾਂਗੇ ਤਾਂ ਆਜ਼ਾਦੀ ਤੋਂ ਪਹਿਲਾਂ ਸਾਡੇ ਇੱਥੇ 7 ਰਿਵਰ ਹੈਗੇ ਸੀ। ਐਂਸ਼ੀਅੰਟ ਟਾਈਮ ਪੀਰੀਅਡ ਦੇ ਵਿੱਚ 7 ਰਿਵਰ ਹੈਗੇ ਸੀ। ਉਹ 7 ਰਿਵਰ ਕਿਹੜੇ ਕਿਹੜੇ ਹੈਗੇ ਸੀ? ਜਿਵੇਂ 7 ਰਿਵਰ ਹੈਗੇ ਆ ਸਰਸਵਤੀ, ਇੰਡਸ, ਸਿੰਧ, ਜੇਹਲਮ, ਚਨਾਬ, ਰਾਵੀ, ਸਤਲੁਜ। ਇਹ ਸਾਰੇ 7 ਜਿਹੜੇ ਰਿਵਰ ਵਗਦੇ ਸੀ ਪਹਿਲਾਂ। ਫਿਰ ਇਸ ਤੋਂ ਬਾਅਦ ਕੀ ਹੈ, ਹੌਲੀ ਹੌਲੀ ਦੇਸ਼ ਦਾ ਜਿਹੜਾ ਕੀ ਹੈ ਵਿਕਟ ਹੁੰਦਾ ਚਲਾ ਗਿਆ ਤੇ ਬਾਅਦ ਦੇ ਵਿੱਚ ਕੀ ਹੈ, ਰਿਵਰ ਹੋ ਗਏ 5। ਹੁਣ ਆਜ਼ਾਦੀ ਤੋਂ ਬਾਅਦ ਹੁਣ ਪ੍ਰੈਜ਼ੈਂਟ ਦੇ ਵਿੱਚ ਕੀ ਹੈ, 3 ਰਿਵਰ ਵਗਦੇ ਆ। ਉਹ 3 ਰਿਵਰ ਹੈਗੇ ਆ ਸਤਲੁਜ, ਬਿਆਸ ਤੇ ਰਾਵੀ। ਪਰ ਆਪਾਂ ਹੁਣ ਇਹ ਸਾਰੇ ਰਿਵਰ ਜਿਹੜੇ ਪਹਿਲਾਂ ਵਗਦੇ ਸੀ ਉਹਨਾਂ ਨੂੰ ਪੜਾਂਗੇ। ਜਿਵੇਂ ਪਹਿਲਾ ਰਿਵਰ ਹੈਗਾ ਇੰਡਸ, ਇੰਡਸ ਨੂੰ ਔਰ ਸਿੰਧ, ਸਿੰਧ ਵੀ ਬੋਲਦੇ ਆ, ਇੰਡਸ ਰਿਵਰ ਜਾਂ ਫਿਰ ਸਿੰਧ ਰਿਵਰ। ਹੁਣ ਇੰਡਸ ਰਿਵਰ, ਸਿੰਧ ਰਿਵਰ ਇਹ ਸਟਾਰਟ ਕਿੱਥੋਂ ਹੋਇਆ? ਇਹ ਸਟਾਰਟ ਹੋਇਆ ਮਾਨਸਰੋਵਰ, ਮਾਨਸਰੋਵਰ ਲੇਕ। ਇਹ ਮਾਨਸਰੋਵਰ ਲੇਕ ਤੋਂ ਹੋਇਆ। ਜਿਵੇਂ ਇੰਡੀਆ ਦਾ ਮੈਪ ਹੈ, ਇੰਡੀਆ ਦਾ ਮੈਪ ਹੈ, ਇੰਡੀਆ ਦਾ ਜੋ ਉੱਪਰਲਾ ਏਰੀਆ ਸਾਰਾ ਨਾਰਥ ਪੋਲ ਹੈ, ਨਾਰਥ ਦਾ ਏਰੀਆ, ਇਹ ਈਸਟ ਹੈ, ਇਧਰੋਂ ਵੈਸਟ, ਇਧਰੋਂ ਸਾਊਥ। ਕੱਲ ਆਪਾਂ ਨੇ ਬਾਉਂਡਰੀਜ਼ ਵੀ ਕੀਤੀਆਂ ਹੈਗੀਆਂ ਸੀ Punjab ਦੀਆਂ ਪ੍ਰੀਵੀਅਸ ਲੈਕਚਰ ਦੇ ਵਿੱਚ ਆਪਣੀ। North, south, east, west. North ਵੱਲ ਹਿਮਾਲਿਆ, ਹਿਮਾਲਿਆ ਮਾਊਂਟੇਨ ਹੈ ਨਾਰਥ ਵੱਲ, ਤੇ ਸਾਊਥ ਵੱਲ ਇੰਡੀਅਨ ਓਸ਼ਨ, ਇੰਡੀਅਨ ਓਸ਼ਨ, ਈਸਟ ਵੱਲ ਬੇ ਆਫ ਬੰਗਾਲ, ਬੇ ਆਫ ਬੰਗਾਲ, ਤੇ ਵੈਸਟ ਵੱਲ ਅਰੇਬੀਅਨ ਸੀ, ਅਰਬ ਮਹਾਸਾਗਰ। ਨਾਰਥ ਵੱਲ ਹਿਮਾਲਿਆ ਪਰਬਤ ਹੈ, ਸਾਊਥ ਵੱਲ ਇੰਡੀਅਨ ਓਸ਼ਨ ਹੈ, ਈਸਟ ਵੱਲ ਬੇ ਆਫ ਬੰਗਾਲ ਦੀ ਖਾੜੀ ਹੈ ਤੇ ਵੈਸਟ ਵੱਲ ਅਰਬ ਮਹਾਸਾਗਰ, ਅਰੇਬੀਅਨ ਸੀ ਹੈ। ਹੁਣ ਆਪਾਂ ਨੇ ਦੇਖਿਆ ਇੰਡਸ ਸਿੰਧ ਮਾਨਸਰੋਵਰ ਲੇਕ ਤੋਂ ਸਟਾਰਟ ਹੁੰਦਾ। ਹੁਣ ਮਾਨਸਰੋਵਰ ਲੇਕ ਇੱਥੇ ਨੇੜੇ ਤਿੱਬਤ ਹੈ, ਤਿੱਬਤ ਦੇ ਨਾਲ ਹੀ ਮਾਨਸਰੋਵਰ ਹੈ, ਜਿਸ ਦੇ ਉੱਪਰ ਇੱਥੇ ਕੈਲਾਸ਼ ਪਰਬਤ ਹੈ। ਇੱਥੋਂ ਸਟਾਰਟ ਹੁੰਦਾ ਹੈ ਤੇ ਇਹ J&K ਹੈ, J&K ਦੇ ਰਸਤੇ ਨੂੰ ਹੋ ਕੇ ਫਿਰ ਡਰੇਨ ਕਰ ਜਾਂਦਾ ਇਹ ਕਿੱਥੇ? ਅਰਬ ਮਹਾਸਾਗਰ, ਪਾਕਿਸਤਾਨ ਦੇ। ਤਾਂ ਇੰਡਸ ਮਾਨਸਰੋਵਰ ਲੇਕ ਤੋਂ ਸਟਾਰਟ ਹੋ ਗਿਆ। ਹੁਣ ਦੇਖਣਾ ਆਪਾਂ ਨੇ ਟ੍ਰਿਬਿਊਟਰੀ ਕਿਸ ਦੇ ਨਾਲ ਬਣਾਏਗਾ, ਜੁਆਇਨ, ਸਹਾਇਕ ਨਦੀ ਬੋਲਦੇ ਆ। ਟ੍ਰਿਬਿਊਟਰੀ ਕੀ ਹੁੰਦੀ ਹੈ ਇਸ ਦੀ? ਸਹਾਇਕ ਨਦੀ। ਵੀ ਸਹਾਇਕ ਨਦੀ ਕਿਹੜੀ ਹੈ ਇਸ ਦੀ? ਉਹ ਹੈਗਾ ਸਤਲੁਜ। ਸਤਲੁਜ ਨੂੰ ਜੁਆਇਨ ਕਰ ਲੈਂਦਾ ਇਹ ਇੰਡਸ ਸਤਲੁਜ ਨੂੰ। ਸਤਲੁਜ ਹੀ ਇਸ ਦੀ ਸਹਾਇਕ ਨਦੀ ਹੈ, ਟ੍ਰਿਬਿਊਟਰੀ ਹੈ। ਹੁਣ ਦੇਖਣੀ ਆਪਾਂ ਇੰਡਸ ਸਿੰਧ ਦੀ ਲੈਂਥ 2880 ਕਿਲੋਮੀਟਰ ਇਸ ਦੀ ਲੰਬਾਈ ਹੈ। 2880 ਕਿਲੋਮੀਟਰ ਜਿਹੜੀ ਕੀ ਹੈ ਲੰਬਾਈ ਹੈਗੀ ਹੈ ਇਸ ਦੀ, ਆਪਣਾ ਸਤਲੁਜ ਦੀ। ਇਹ ਪਹਿਲਾ ਆਪਣਾ ਰਿਵਰ ਹੈਗਾ। ਇਸ ਤੋਂ ਬਾਅਦ ਸੈਕੰਡ ਆ ਜਾਂਦਾ ਹੈ ਜੇਹਲਮ।
ਇਸ ਤੋਂ ਬਾਅਦ ਜੇਹਲਮ। ਜੇਹਲਮ ਸਟਾਰਟ ਕਿੱਥੋਂ ਹੁੰਦਾ ਹੈ? ਜੇਹਲਮ ਸਟਾਰਟ ਹੁੰਦਾ ਹੈ ਬੈਰੀਨਾਗ ਤੇ ਸ਼ੇਸ਼ਨਾਗ। ਬੈਰੀਨਾਗ, ਸ਼ੇਸ਼ਨਾਗ ਕਿੱਥੇ ਹੈਗੇ ਆ? ਜੰਮੂ ਕਸ਼ਮੀਰ ਵਿੱਚ। ਇਹ ਬੈਰੀਨਾਗ, ਸ਼ੇਸ਼ਨਾਗ ਦੋ ਪਾਸ ਹੈ। ਪਾਸਸ ਹੁੰਦੇ ਆ ਦਰੇ। ਬੈਰੀਨਾਗ, ਸ਼ੇਸ਼ਨਾਗ ਦੋ ਪਾਸ ਹੈ, ਦਰੇ ਹੈ ਜੰਮੂ ਕਸ਼ਮੀਰ 'ਚ। ਇੱਥੋਂ ਸਟਾਰਟ ਹੋ ਜਾਂਦਾ ਹੈ ਜੇਹਲਮ। ਤੇ ਹੁਣ ਇਹ ਟ੍ਰਿਬਿਊਟਰੀ ਬਣਾਉਂਦਾ ਕਿਸ ਦੇ ਨਾਲ? ਟ੍ਰਿਬਿਊਟਰੀ ਬਣਾਏਗਾ ਇਹ ਚਨਾਬ ਨਾਲ। ਚਨਾਬ ਕਿੱਥੇ ਹੈ? ਝੰਗ, ਝੰਗ ਦੇ ਪਲੇਸ ਤੇ। ਪਾਕਿਸਤਾਨ ਦੇ ਵਿੱਚ ਕੀ ਹੈ? ਦੋ ਪਿੰਡ ਹੈ, ਝੰਗ ਤੇ ਸਿਆਲ। ਝੰਗ ਤੇ ਸਿਆਲ। ਝੰਗ ਦੇ ਨਾਂ ਤੇ ਚਨਾਬ ਦੇ ਨਾਲ ਇਹ ਮਿਲ ਜਾਂਦਾ ਹੈ, ਜੁਆਇਨ ਕਰ ਜਾਂਦਾ। ਉੱਥੇ ਕੀ ਹੈ? ਸਹਾਇਕ ਨਦੀ। ਤਾਂ ਹੁਣ ਜੇਹਲਮ ਦੀ ਸਹਾਇਕ ਨਦੀ ਕਿਹੜੀ ਹੈਗੀ ਹੈ? ਚਨਾਬ ਹੈ। ਹੁਣ ਜੇਹਲਮ ਦੀ ਲੰਬਾਈ, ਲੈਂਥ ਕਿੰਨੀ ਹੈ? 4900 ਕਿਲੋਮੀਟਰ। 4900 ਕਿਲੋਮੀਟਰ ਹੈ ਜੇਹਲਮ। ਇਹ ਜੇਹਲਮ ਦੀ ਲੰਬਾਈ ਹੈ 4900 ਕਿਲੋਮੀਟਰ ਤੱਕ ਕੀ ਹੈ ਇਸ ਦੀ ਲੈਂਥ। ਇਸ ਤੋਂ ਬਾਅਦ ਥਰਡ ਰਿਵਰ ਨੂੰ ਪੜ੍ਹਦੇ ਹਾਂ। ਥਰਡ ਆ ਜਾਂਦਾ ਚਨਾਬ। ਹੁਣ ਚਨਾਬ ਨੂੰ ਦੇਖਾਂਗੇ ਅਸੀਂ, ਚਨਾਬ ਕਿੱਥੋਂ ਸਟਾਰਟ ਹੁੰਦਾ ਹੈ? ਸੋਰਸ ਜਿੱਥੋਂ ਸਟਾਰਟ ਹੋਇਆ ਚਨਾਬ ਹੈਗਾ ਰੋਹਤਾਂਗ ਪਾਸਸ, ਹਿਮਾਚਲ ਪ੍ਰਦੇਸ਼ ਦੇ ਵਿੱਚ। ਰੋਹਤਾਂਗ ਦਰਾ ਇੱਕ, ਰੋਹਤਾਂਗ ਪਾਸ ਚਨਾਬ, ਉੱਥੋਂ ਸਟਾਰਟ ਹੋ ਜਾਂਦਾ ਹੈ। ਤੇ ਫਿਰ ਇਸ ਦੀ ਸਹਾਇਕ ਨਦੀ ਅੱਗੇ ਟ੍ਰਿਬਿਊਟਰੀ ਕਿਹੜੀ ਹੈਗੀ ਹੈ? ਜੇਹਲਮ। ਕਿਹੜੇ ਪਲੇਸ ਤੇ? ਝੰਗ, ਝੰਗ ਦੇ ਪਲੇਸ ਤੇ। ਇਹ ਦੋਨੇ ਇੱਕ ਦੂਜੇ ਨਾਲ ਹੀ ਟ੍ਰਿਬਿਊਟਰੀ ਬਣਾਉਂਦੇ ਆ, ਜੇਹਲਮ ਚਨਾਬ ਨਾਲ, ਚਨਾਬ ਜੇਹਲਮ ਨਾਲ। ਠੀਕ ਹੈ। ਇਸ ਤੋਂ ਬਾਅਦ ਕੀ ਹੈ? ਚਨਾਬ ਦੀ ਲੰਬਾਈ ਕਿੰਨੀ ਹੈ? ਲੈਂਥ 1180 ਕਿਲੋਮੀਟਰ। 1180 ਕਿਲੋਮੀਟਰ ਜੋ ਹੈਗੀ ਹੈ ਚਨਾਬ ਦੀ ਲੰਬਾਈ ਹੈ, ਇਸ ਦੀ ਲੈਂਥ ਹੈ ਟੋਟਲ। ਅਰੇਬੀਅਨ ਸਾਗਰ ਦੇ ਵਿੱਚ, ਅਰਬ ਮਹਾਸਾਗਰ ਦੇ ਵਿੱਚ ਕੀ ਹੈ? ਡਰੇਨ ਕਰ ਜਾਂਦਾ। ਉਸ ਤੋਂ ਬਾਅਦ ਨੈਕਸਟ ਰਿਵਰ ਆਪਾਂ ਪੜ੍ਹਦੇ ਹਾਂ ਰਾਵੀ। ਰਾਵੀ ਰਿਵਰ, ਰਾਵੀ ਸਟਾਰਟ ਹੋ ਜਾਂਦਾ ਹੈ ਕਿੱਥੋਂ?
Kullu Hills near Rohtang Pass, Kullu Hills near Rohtang Pass ਤੋਂ ਰਾਵੀ ਇੱਥੋਂ ਸਟਾਰਟ ਹੁੰਦਾ ਹੈ ਤੇ ਟ੍ਰਿਬਿਊਟਰੀ ਕਿਸ ਦੇ ਨਾਲ ਬਣਾਏਗਾ? ਸਤਲੁਜ ਨਾਲ। ਸਤਲੁਜ ਨਾਲ ਨੂੰ ਜੁਆਇਨ ਕਰਦਾ ਹੈ, ਸਤਲੁਜ ਨਾਲ ਟ੍ਰਿਬਿਊਟਰੀ ਬਣਦਾ ਰਾਵੀ। ਤੇ ਇਸ ਦੀ ਲੰਬਾਈ ਕਿੰਨੀ ਹੈ? 725 ਕਿਲੋਮੀਟਰ। 725 ਕਿਲੋਮੀਟਰ ਰਾਵੀ ਦੀ ਲੰਬਾਈ ਹੈ। ਇਸ ਤੋਂ ਬਾਅਦ ਕੀ ਹੈ? ਨੈਕਸਟ ਰਿਵਰ, ਨੈਕਸਟ ਰਿਵਰ ਹੈਗਾ ਸਤਲੁਜ। ਅੱਗੇ ਆ ਜਾਂਦਾ ਸਤਲੁਜ। ਹੁਣ ਸਤਲੁਜ ਦੇ ਬਾਰੇ ਆਪਾਂ ਪੜ੍ਹਦੇ ਹਾਂ। ਸਤਲੁਜ ਸਟਾਰਟ ਕਿੱਥੋਂ ਹੁੰਦਾ ਹੈ? ਸ਼ੁਰੂ ਇਹ ਹੁੰਦਾ ਹੈ ਮਾਨਸਰੋਵਰ, ਮਾਨਸਰੋਵਰ ਲੇਕ, ਰਾਖਲਸਤਾਲ ਪਾਲ, ਰਾਖਲਸਤਾਲ ਪਾਸ, ਰਾਖਲਸਤਾਲ ਪਾਸ ਇੱਕ ਦਰਾ, ਉੱਥੋਂ ਸਟਾਰਟ ਹੋ ਜਾਂਦਾ ਸਤਲੁਜ। ਠੀਕ ਹੈ, ਜਿਵੇਂ ਪਹਿਲਾਂ ਦੱਸਿਆ ਸੀ ਵੀ ਮਾਨਸਰੋਵਰ ਇੱਥੇ ਹੈਗਾ ਤਿੱਬਤ, ਤਿੱਬਤ ਦੇ ਨੇੜੇ ਕੈਲਾਸ਼ ਪਰਬਤ, ਕੈਲਾਸ਼ ਪਰਬਤ। ਹੁਣ ਸਤਲੁਜ ਵੀ ਇੱਥੇ ਹੀ ਸ਼ੁਰੂ ਹੋ ਜਾਂਦਾ, ਇਸ ਦੇ ਨਾਲ ਜੁਆਇਨ ਕਰਦਾ। ਤੇ ਹੁਣ ਸਤਲੁਜ ਦੀ ਟ੍ਰਿਬਿਊਟਰੀ ਸਭ ਤੋਂ ਪਹਿਲਾਂ ਕਿਹਦੇ ਨਾਲ ਬਣਦੀ ਹੈ? ਸਭ ਤੋਂ ਪਹਿਲਾਂ ਇਹਦੀ ਸਤਲੁਜ ਦੀ ਟ੍ਰਿਬਿਊਟਰੀ ਬਣਦੀ ਹੈ ਬਿਆਸ ਨਾਲ। ਬਿਆਸ ਨਾਲ, ਬਿਆਸ ਦੇ ਨਾਲ ਇਸ ਦੀ ਟ੍ਰਿਬਿਊਟਰੀ ਬਣਦੀ ਹੈ। ਕਿੱਥੇ? ਤਰਨ ਤਾਰਨ, ਤਰਨ ਤਾਰਨ ਵਿੱਚ, ਤਰਨ ਤਾਰਨ ਵਿੱਚ ਕਿੱਥੇ? ਹਰੀ ਕੇ ਪਤਨ, ਹਰੀ ਕੇ ਪਤਨ, ਹਰੀਕੇ ਪਤਨ ਜੋ ਤਰਨ ਤਾਰਨ ਚ ਹੈ। ਵੈਰੀ ਇੰਪੋਰਟੈਂਟ ਕੁਐਸਚਨ ਹੈ। ਬੜੀ ਸਾਡੇ ਜੋ ਕੰਪੀਟੀਟਿਵ exam ਦੇ ਪ੍ਰੀਵੀਅਸ ਟੈਸਟ ਪੇਪਰ ਆ, ਉਹਨਾਂ ਵਿੱਚ ਇਹ ਪੁੱਛੇ ਗਏ ਆ ਹਮੇਸ਼ਾ। ਇਹ ਕੰਪੀਟੀਟਿਵ exam, ਚਾਹੇ pstet ਦਾ exam ਹੈ, ptet ਦਾ exam ਹੈ ਜਾਂ ਕੰਪੀਟੀਟਿਵ ਦਾ exam ਹੈ, ਇਹ ਕੁਐਸਚਨ ਪੁੱਛਿਆ ਹੀ ਜਾਂਦਾ ਹੈ। ਜਿੱਥੇ ਜੀਓਗ੍ਰਾਫੀਕਲ ਆਫ Punjab ਹੋਵੇ, ਜੀਓਗ੍ਰਾਫੀਕਲ ਆਫ ਇੰਡੀਆ ਹੋਵੇ, ਤਾਂ ਇਹ ਕੁਐਸਚਨ ਵੈਰੀ ਇੰਪੋਰਟੈਂਟ ਹੈ, ਇਹ ਕੁਐਸਚਨ ਹਮੇਸ਼ਾ ਪੁੱਛਿਆ ਹੀ ਜਾਂਦਾ ਹੁੰਦਾ। ਤਾਂ ਜੋ ਸਤਲੁਜ, ਸਤਲੁਜ ਬਿਆਸ ਨਾਲ ਟ੍ਰਿਬਿਊਟਰੀ ਬਣਾਉਂਦਾ ਹੈ। ਹਰੀਕੇ ਪਤਨ ਕਿੱਥੇ? ਤਰਨ ਤਾਰਨ ਦੇ ਵਿੱਚ। ਹੁਣ ਸਤਲੁਜ ਦੀ ਜਿਹੜੀ ਲੈਂਥ ਹੈ, ਉਹ ਟੋਟਲ ਕਿੰਨੀ ਹੈ? 4630 ਕਿਲੋਮੀਟਰ।
4630 ਕਿਲੋਮੀਟਰ ਸਤਲੁਜ ਦੀ ਟੋਟਲ ਲੈਂਥ, ਟੋਟਲ ਲੰਬਾਈ ਹੈਗੀ ਹੈ। ਠੀਕ ਹੈ, ਇਹ ਸਤਲੁਜ ਸੀ ਸਟਾਰਟ ਮਾਨਸਰੋਵਰ ਲੇਕ ਰਾਖਸਤਾਲ ਪਾਸ ਤੋਂ, ਬਿਆਸ ਦੇ ਨਾਲ ਟ੍ਰਿਬਿਊਟਰੀ ਬਣਾਉਂਦਾ ਹਰੀਕੇ ਪਤਨ ਤਰਨਤਾਰਨ ਦੇ ਵਿੱਚ, ਤਰਨਤਾਰਨ Punjab ਦੇ ਵਿੱਚ ਹੈ ਤੇ 4630 ਕਿਲੋਮੀਟਰ ਇਸ ਦੀ ਲੈਂਥ ਹੈ, ਲੰਬਾਈ ਹੈ। ਇਸ ਤੋਂ ਬਾਅਦ ਨੈਕਸਟ ਰਿਵਰ ਹੈਗਾ ਬਿਆਸ। ਇਸ ਤੋਂ ਬਾਅਦ ਬਿਆਸ ਬਾਰੇ ਪੜਾਂਗੇ। ਬਿਆਸ, ਬਿਆਸ ਕਿੱਥੋਂ ਸਟਾਰਟ ਹੁੰਦਾ ਹੈ? ਕੁੰਡ, ਕੁੰਡ ਪਲੇਸ ਹੈ, ਕਿੱਥੇ ਹੈ ਇਹ? ਹਿਮਾਚਲ ਪ੍ਰਦੇਸ਼। ਕੁੰਡ ਇੱਕ ਹਿਮਾਚਲ ਪ੍ਰਦੇਸ਼ ਦੇ ਵਿੱਚ ਹੈਗਾ ਕੁੰਡ ਪਲੇਸ, ਉੱਥੋਂ ਸਟਾਰਟ ਹੁੰਦਾ ਹੈ ਬਿਆਸ। ਤੇ ਇਸ ਦੀ ਟ੍ਰਿਬਿਊਟਰੀ, ਟ੍ਰਿਬਿਊਟਰੀ ਕਿਸ ਦੇ ਨਾਲ ਬਣਦੀ ਹੈ? ਟ੍ਰਿਬਿਊਟਰੀ ਇਸ ਦੀ ਬਣਦੀ ਹੈ ਸਤਲੁਜ ਨਾਲ। ਸਤਲੁਜ ਨਾਲ ਕਿੱਥੇ? ਹਰੀਕੇ ਪਤਨ, ਹਰੀਕੇ ਪਤਨ ਤਰਨ ਤਾਰਨ। ਠੀਕ ਹੈ, ਬਿਆਸ ਨਾਲ ਸਟਾਰਟ ਹੁੰਦਾ ਹੈ ਕੁੰਡ ਪਲੇਸ ਹਿਮਾਚਲ ਪ੍ਰਦੇਸ਼, ਸਤਲੁਜ ਬਿਆਸ ਦੀ ਟ੍ਰਿਬਿਊਟਰੀ ਬਣਦੀ ਹੈ, ਸਹਾਇਕ ਨਦੀ ਹੈ ਹਰੀਕੇ ਪਤਨ, ਦੋਨੇ ਇੱਕ ਦੂਜੇ ਨਾਲ ਟ੍ਰਿਬਿਊਟਰੀ ਬਣਾਉਂਦੇ ਆ। ਤੇ ਇਸ ਦੀ ਲੰਬਾਈ ਟੋਟਲ ਕਿੰਨੀ ਹੈ? 460 ਕਿਲੋਮੀਟਰ। 460 ਕਿਲੋਮੀਟਰ ਜਿਹੜੀ ਕੀ ਇਸ ਦੀ ਲੰਬਾਈ ਹੈਗੀ ਹੈ ਬਿਆਸ ਦੀ। ਠੀਕ ਹੈ, ਹੁਣ ਇਹਦੇ ਵਿੱਚੋਂ ਇਹ Punjab ਦੇ ਜਿਹੜੇ ਰਿਵਰ, ਪਹਿਲਾ ਇੰਡਸ ਸਿੰਧ, ਸੋਰਸ ਮਾਨਸਰੋਵਰ ਲੇਕ, ਇੱਥੋਂ ਸਟਾਰਟ ਹੁੰਦਾ ਹੈ, ਸਤਲੁਜ ਨਾਲ ਇਸ ਦੀ ਟ੍ਰਿਬਿਊਟਰੀ ਬਣਦੀ ਹੈ ਤੇ 2880 ਕਿਲੋਮੀਟਰ ਇਸ ਦੀ ਲੰਬਾਈ ਹੁੰਦੀ ਹੈ। ਉਸ ਤੋਂ ਬਾਅਦ ਜੇਹਲਮ, ਜੇਹਲਮ ਬੈਰੀਨਾਗ ਸ਼ੇਸ਼ਨਾਗ ਜੰਮੂ ਕਸ਼ਮੀਰ, ਇੱਥੋਂ ਸਟਾਰਟ ਹੁੰਦਾ ਹੈ। ਚਨਾਬ ਝੰਗ ਦੇ ਸਥਾਨ ਤੇ ਚਨਾਬ ਨਾਲ ਕੀ ਹੈ, ਸਹਾਇਕ ਨਦੀ ਬਣ ਜਾਂਦੀ ਹੈ, ਜੁਆਇਨ ਕਰ ਲੈਂਦਾ ਟ੍ਰਿਬਿਊਟਰੀ, 4900 ਕਿਲੋਮੀਟਰ ਲੰਬਾਈ ਹੈ। ਇਸ ਤੋਂ ਬਾਅਦ ਆ ਜਾਂਦਾ ਚਨਾਬ, ਰੋਹਤਾਂਗ ਪਾਸ ਹਿਮਾਚਲ ਪ੍ਰਦੇਸ਼, ਜੇਹਲਮ ਝੰਗ ਦੇ ਪਲੇਸ ਤੇ ਜੁਆਇਨ ਕਰਦਾ, ਟ੍ਰਿਬਿਊਟਰੀ ਬਣਾਉਂਦਾ ਹੈ, 1180 ਕਿਲੋਮੀਟਰ ਇਸ ਦੀ ਲੰਬਾਈ ਹੈ, ਲੈਂਥ। ਅੱਗੇ ਆ ਜਾਂਦਾ ਰਾਵੀ, ਰਾਵੀ ਕੁੱਲੂ ਹਿਲਸ ਤੋਂ ਸਟਾਰਟ ਹੁੰਦਾ ਹੈ, ਨੀਅਰ ਰੋਹਤਾਂਗ ਪਾਸ, ਰੋਹਤਾਂਗ ਦਰਾ ਹੈਗਾ, ਉੱਥੋਂ ਸਟਾਰਟ ਹੁੰਦਾ ਹੈ। ਸਤਲੁਜ ਬਿਆਸ, ਸਤਲੁਜ ਨਾਲ ਇਹ ਕੀ ਹੈ, ਟ੍ਰਿਬਿਊਟਰੀ ਬਣਨ ਦਾ 725 ਕਿਲੋਮੀਟਰ ਇਸ ਦੀ ਲੰਬਾਈ ਹੈ। ਇਸ ਤੋਂ ਬਾਅਦ ਸਤਲੁਜ, ਸਤਲੁਜ ਮਾਨਸਰੋਵਰ ਲੇਕ ਰਾਖਸਤਾਲ ਪਾਸ ਹੈ, ਦਰਾ ਉੱਥੋਂ ਸਟਾਰਟ ਹੋ ਜਾਂਦਾ ਹੈ ਤੇ ਤਰਨ ਤਾਰਨ ਦੇ ਵਿੱਚ ਹਰੀਕੇ ਪਤਨ ਹੈ, ਉਸ ਦੇ ਨਾਲ ਕੀ ਹੈ, ਇਹ ਜੁਆਇਨ ਕਰ ਦਿੰਦਾ ਹੈ। 4630 ਕਿਲੋਮੀਟਰ ਇਸ ਦੀ ਲੰਬਾਈ ਹੈ। ਲਾਸਟ ਰਿਵਰ ਬਿਆਸ ਹੈ, ਕੁੰਡ ਹਿਮਾਚਲ ਪ੍ਰਦੇਸ਼, ਇੱਥੋਂ ਸਟਾਰਟ ਹੁੰਦਾ, ਹਰੀਕੇ ਪਤਨ ਤਰਨ ਤਾਰਨ ਤੇ 460 ਕਿਲੋਮੀਟਰ ਇਸ ਦੀ ਲੰਬਾਈ ਹੈਗੀ ਹੈ। ਇਹ Punjab ਦੇ ਜੇ ਆਪਾਂ ਮੈਪ ਦੇ ਅਕੋਰਡਿੰਗ ਦੇਖੀਏ ਵੀ ਜੋ ਇੰਡੀਆ ਦਾ ਮੈਪ ਹੈ, ਇਸ ਦੇ ਮੈਪ ਦੇ ਅਕੋਰਡਿੰਗ ਜਿਹੜੇ ਰਿਵਰ ਹੈ, ਉਹ ਸਾਰੇ ਰਿਵਰ ਜੇ ਡਰੇਨ ਕਰਦੇ ਆ ਇਹ, ਠੀਕ ਹੈ। ਇਹ ਇੰਡਸ, ਸਤਲੁਜ, ਜੇਹਲਮ, ਚਨਾਬ, ਰਾਵੀ ਤੇ ਬਿਆਸ ਸਾਰੇ। ਹੁਣ ਪਹਿਲਾਂ ਆਜ਼ਾਦੀ ਤੋਂ ਪਹਿਲਾਂ ਸਾਡੇ ਰਿਵਰ ਹੁੰਦੇ ਸੀ Punjab ਦੇ ਵਿੱਚ, ਕਿਉਂਕਿ Punjab ਜਿਹੜਾ ਹੈਗਾ ਸੀ ਉਹ ਨਾਰਥ ਵੈਸਟ ਫਰੰਟੀਅਰ ਦੇ ਵਿੱਚ ਹੁੰਦਾ ਸੀ। ਇਹ Punjab ਨਾਰਥ ਵੈਸਟ ਫਰੰਟੀਅਰ ਦੇ ਵਿੱਚ ਹੀ Punjab ਹੋ ਜਾਂਦਾ ਸੀ। ਤਾਂ ਉੱਤਰੀ ਪੱਛਮੀ ਸੀਮਾ ਜਿੰਨੇ ਵੀ ਹਮਲਾਵਰ ਆਉਂਦੇ ਸੀ, ਇਹ ਦੁਆਰ ਹੁੰਦਾ ਸੀ, ਤਾਂ ਇਹ Punjab ਪਹਿਲਾਂ ਆ ਜਾਂਦਾ ਸੀ। ਤਾਂ ਹਮਲਾਵਰਾਂ ਨੂੰ ਗੇਟਵੇ ਆਫ ਇੰਡੀਆ ਬੋਲਿਆ ਜਾਂਦਾ ਸੀ Punjab ਨੂੰ। ਚਾਹੇ ਉਹ ਤੈਮੂਰ ਲੰਗ ਆਇਆ, ਬਹਿਲੋਲ ਲੋਧੀ, ਬਾਬਰ, ਇਹ ਸਾਰੇ ਹਮਲਾਵਰ ਜਿਹੜੇ ਆਏ ਹੈਗੇ ਆ ਅਰੇਬੀਅਨ ਸੀ ਦੇ ਨੇੜੇ, ਇਹ ਅਰਬ ਮਹਾਸਾਗਰ ਤੋਂ ਪਹਿਲਾਂ Punjab ਨੂੰ ਪਾਰ ਕਰਕੇ ਆਏ ਆ, ਚਾਹੇ ਉਹ ਅਹਿਮਦ ਸ਼ਾਹ ਅਬਦਾਲੀ ਆਇਆ। ਤਾਂ ਇਸ ਤਰ੍ਹਾਂ ਇਹ ਰਿਵਰ ਨੂੰ ਪਾਰ ਕਰਨਾ, ਜਿਵੇਂ 326 BC ਦੇ ਵਿੱਚ ਅਲੈਗਜ਼ੈਂਡਰ ਸਿਕੰਦਰ ਆਇਆ ਸੀ, ਉਹ ਅਜੇ ਜੇਹਲਮ ਤੱਕ ਹੀ ਆਇਆ ਸੀ ਕਿਉਂਕਿ ਉਹਦੇ ਫਲੱਡ ਵਿੱਚ ਆ ਗਿਆ, ਫਿਰ ਇਹ ਵਾਪਸ ਹੋ ਗਿਆ। ਤਾਂ ਇਸ ਤਰ੍ਹਾਂ ਜਿਹੜੇ ਹੈਗੇ ਆ, ਹੁਣ ਇਹ ਪਹਿਲੇ ਦੇ ਰਿਵਰ ਹੈਗੇ ਆ ਇਸ ਦੇ ਵਿੱਚ। ਤਾਂ ਹੁਣ ਆਪਣੇ ਇੰਡੀਆ ਦੇ ਵਿੱਚ ਦੇ Punjab ਦੇ ਵਿੱਚ ਕੀ ਹੈ, ਹੁਣ ਕਿੰਨੇ ਰਿਵਰ ਜਿਹੜੇ ਵਗਦੇ ਆ? ਇੱਕ ਰਾਵੀ, ਸਤਲੁਜ ਤੇ ਬਿਆਸ, ਇਹ ਤਿੰਨ ਰਿਵਰ ਜਿਹੜੇ ਹੁਣ ਡਰੇਨ ਕਰਦੇ ਆ Punjab ਦੇ ਵਿੱਚ ਕਰੰਟ। ਕਿਹੜੇ ਆ? ਰਾਵੀ, ਸਤਲੁਜ, ਬਿਆਸ। ਇਹ ਵੀ ਕੁਐਸਚਨ ਆ ਜਾਂਦਾ ਵੀ ਹੁਣ ਪ੍ਰੈਜ਼ੈਂਟ 'ਚ ਪਹਿਲਾਂ ਰਿਵਰ ਕਿੰਨੇ ਵਗਦੇ ਸੀ ਤੇ ਹੁਣ ਪ੍ਰੈਜ਼ੈਂਟ ਦੇ ਵਿੱਚ ਕੀ ਹੈ, ਕਿੰਨੇ ਰਿਵਰ ਜਿਹੜੇ ਡਰੇਨ ਕਰਦੇ ਆ। ਠੀਕ ਹੈ। ਹੁਣ Punjab ਦੇ ਵਿੱਚ ਕੀ ਹੈ, ਡੈਮ ਆ ਜਾਂਦੇ ਆ। ਹੁਣ ਡੈਮ, ਜਿਵੇਂ ਪਹਿਲਾ ਡੈਮ ਹੈਗਾ ਭਾਖੜਾ ਨੰਗਲ ਡੈਮ, Bhakra Nangal dam very very important question ਹੈ, ਇਹ ਪੁੱਛਿਆ ਜਾਂਦਾ ਹੈ। ਕਿਹੜੇ ਰਿਵਰ ਤੇ ਹੈ ਇਹ? ਸਤਲੁਜ ਤੇ। ਸਤਲੁਜ ਰਿਵਰ ਤੇ ਆ ਭਾਖੜਾ ਨੰਗਲ ਡੈਮ। ਤੇ ਇਸ ਦੀ ਹਾਈਟ ਕਿੰਨੀ ਹੈ? 226 ਮੀਟਰ। 226 ਮੀਟਰ ਭਾਖੜਾ ਨੰਗਲ ਡੈਮ ਦੀ ਹਾਈਟ ਹੈ। ਸਤਲੁਜ ਰਿਵਰ ਤੇ ਆ। Punjab ਜੇ ਸਟੇਟ ਪੁੱਛ ਲਏ, Punjab ਹੈ, Punjab ਦੇ ਵਿੱਚ ਹੈਗਾ, ਠੀਕ ਹੈ। Punjab ਦੇ ਵਿੱਚ ਪੁੱਛਿਆ ਜਾਂਦਾ ਹੈ ਵੀ ਕਿਸ ਤੇ ਹੈਗਾ ਇਹ Bhakra Nangal dam? Very important dam ਹੈਗਾ, ਤੇ ਕੁਐਸਚਨ ਪੁੱਛਿਆ ਜਾਂਦਾ ਤਾਂ ਇਹ ਸਾਰਾ ਇਸ ਦੇ ਅਕੋਰਡਿੰਗ ਆ ਜਾਂਦਾ। ਹੁਣ ਇਸ ਦੇ ਨਾਲ ਕੀ ਹੈ, ਜਦੋਂ ਇਹ ਰਿਵਰ ਪਾਣੀ ਡਰੇਨ ਕਰਦੇ ਆ ਤਾਂ ਆਪਣੇ ਨਾਲ ਬਹੁਤ ਸਾਰੀ ਕੀ ਹੈ, ਸੋਇਲਸ, ਮਿੱਟੀਆਂ ਹੜਾ ਕੇ ਲਿਆ ਦਿੰਦੇ ਆ, ਜਿਵੇਂ ਐਲੋਵੀਅਲ ਸੋਇਲ। ਐਲੋਵੀਅਲ ਸੋਇਲ ਇਹ ਆ ਜਾਂਦੀ ਹੈ। ਐਲੋਵੀਅਲ ਸੋਇਲ ਦੋ ਤਰ੍ਹਾਂ ਦੀ ਹੈ, ਖਾਦਰ ਤੇ ਬਾਂਗਰ, ਠੀਕ ਹੈ। ਖਾਦਰ ਤੇ ਬਾਂਗਰ ਇਹ ਦੋ ਤਰ੍ਹਾਂ ਦੀ ਹੈ ਸੋਇਲ। ਖਾਦਰ ਜਿਹੜੀ ਕਿ ਇਸ ਦੇ ਨਾਲ ਆਪਣਾ ਨਵੀਂ ਮਿੱਟੀ ਆ ਜਾਂਦੀ ਹੈ, ਪਾਣੀ ਨਾਲ ਡਰੇਨ ਕਰਕੇ ਆ ਜਾਂਦੀ ਹੈ ਤੇ ਉੱਥੇ ਜਿਹੜੀ ਪੁਰਾਣੀ ਮਿੱਟੀ ਸੀ ਉਸ ਤੇ ਨਵੀਂ ਮਿੱਟੀ ਆ ਜਾਂਦੀ, ਉਹ ਖਾਦਰ ਹੈ। ਬਾਂਗਰ, ਬਾਂਗਰ ਜਿਹੜੀ ਕੀ ਹੈ, ਕੋਈ ਫਲੱਡ ਨਾਲ ਦੀ ਆਈ ਵੀ ਹੁੰਦੀ ਹੈ, ਪਹਿਲਾਂ ਦੀ ਉਹ ਹੁੰਦੀ ਹੈ, ਓਲਡ ਸੋਇਲ ਉੱਥੇ ਰਹੀ ਹੈ। ਤਾਂ ਇਹ ਦੋ ਐਲੂਵੀਅਲ ਸੋਇਲ, ਖਾਦਰ ਤੇ ਬਾਂਗਰ, ਇਹ ਜ਼ਿਆਦਾ ਇਹਨਾਂ ਵਿੱਚ ਪੋਟਾਸ਼ੀਅਮ, ਨਾਈਟ੍ਰੋਜਨ ਇਹ ਚੀਜ਼ਾਂ ਦੀ, ਹਿਊਮਸ ਇਹਦੀ ਕਮੀ, ਫਾਸਫੋਰਸ, ਨਾਈਟ੍ਰੋਜਨ ਇਹ ਜ਼ਿਆਦਾ ਪਾਇਆ ਜਾਂਦਾ, ਹਿਊਮਸ ਦੀ ਕਮੀ ਹੁੰਦੀ ਹੈ। ਤੇ ਉਸ ਤੋਂ ਬਾਅਦ ਕੀ ਹੈ, ਇਸ ਦੇ ਨਾਲ ਕੀ ਹੈ, ਰੈੱਡ ਸੋਇਲ। ਰੈੱਡ ਸੋਇਲ ਜੋ ਫਸਲਾਂ ਲਈ ਉਪਯੋਗੀ ਹੈ, ਇਹ ਅਗਨੀ ਚਟਾਨਾਂ ਦੇ ਟੁੱਟਣ ਦੇ ਨਾਲ ਬਣਦੀ ਹੈ। ਇਸ ਤੋਂ ਬਾਅਦ ਕੀ ਹੈ? ਬਲੈਕ ਸੋਇਲ। ਬਲੈਕ ਸੋਇਲ, ਠੀਕ ਹੈ। ਹੁਣ ਬਲੈਕ ਸੋਇਲ ਕਾਲੀ ਮਿੱਟੀ ਹੈ ਜੋ ਕਪਾਹ ਦੀ ਫਸਲ ਲਈ ਜ਼ਿਆਦਾ ਉਪਯੋਗੀ ਹੈਗੀ ਹੈ, ਠੀਕ ਹੈ। ਤਾਂ ਇਹ ਉਸ ਦੇ ਨਾਲ ਹੈਗੀ ਹੈ ਬਲੈਕ ਸੋਇਲ। ਤਾਂ ਪਾਣੀ ਆਪਣੇ ਦੇ ਨਾਲ ਕੀ ਹੈ, ਮਿੱਟੀਆਂ ਵੀ ਹੜਾ ਕੇ ਆ ਜਾਂਦੇ ਆ। ਤਾਂ ਕਈ ਵਾਰ ਕੀ ਹੈ, ਜਦੋਂ ਇਹ ਰਿਵਰ ਆ ਜਾਂਦੇ ਆ ਤਾਂ ਬਹੁਤ ਸਾਰਾ ਅੱਗੇ ਹੈ ਪਾਣੀ ਛੱਡ ਕੇ ਇੱਕ ਡੈਲਟੇ ਦਾ ਨਿਰਮਾਣ ਕਰਦੇ ਆ। ਹੁਣ ਤੁਹਾਡੇ ਲਈ ਕੁਐਸਚਨ ਬਣੇਗਾ ਵੀ ਡੈਲਟਾ ਕੀ ਹੈ? What is delta? Delta ਕੀ ਹੁੰਦਾ? ਜਿਵੇਂ ਹੁਣ ਇੱਕ ਰਿਵਰ ਹੈ, ਆਪਣੇ ਦੇ ਨਾਲ ਬਹੁਤ ਸਾਰਾ ਪਾਣੀ ਲੈ ਕੇ ਆ ਰਿਹਾ ਹੈ, ਤਾਂ ਅੱਗੇ ਜਾ ਕੇ ਕੀ ਉਹ ਡਰੇਨ ਕਰ ਜਾਂਦਾ, ਛੱਡ ਜਾਂਦਾ, ਬਹੁਤ ਸਾਰੀ ਮਿੱਟੀ ਘੱਟਾ ਲਿਆਂਦਾ, ਉਹ ਛੱਡ ਜਾਂਦਾ, ਉਹਨੂੰ ਡੈਲਟਾ ਬੋਲਿਆ ਜਾਂਦਾ। ਜੋ ਇੱਕ ਰਿਵਰ ਆਪਣੇ ਨਾਲ ਪਾਣੀ ਲਿਆ ਰਿਹਾ ਤੇ ਬਹੁਤ ਸਾਰੀ ਮਿੱਟੀ ਘੱਟਾ ਅੱਗੇ ਆ ਕੇ ਬਹਾ ਕੇ ਛੱਡ ਜਾਂਦਾ, ਤਾਂ ਉਸ ਨੂੰ ਡੈਲਟਾ ਬੋਲਿਆ ਜਾਂਦਾ ਹੈਗਾ, ਠੀਕ ਹੈ। ਤਾਂ ਇਹ ਸੀ ਅੱਜ ਆਪਣੇ ਪੜ੍ਹੇ ਆਪਾਂ ਨੇ ਪੰਜਾਬ ਦੇ ਰਿਵਰ ਪੜ੍ਹੇ ਆ ਵੀ ਕਿਹੜੇ ਕਿਹੜੇ ਰਿਵਰ ਹੈਗੇ ਆ, ਇੰਡਸ, ਜੇਹਲਮ, ਚਨਾਬ, ਰਾਵੀ, ਸਤਲੁਜ, ਬਿਆਸ। ਇਹ ਸਟਾਰਟ ਕਿੱਥੇ ਹੁੰਦੇ ਆ, ਇਹਨਾਂ ਦੇ ਸੋਰਸ ਆਪਾਂ ਪੜ੍ਹ ਚੁੱਕੇ ਆ। ਕਿਸ ਦੇ ਨਾਲ ਟ੍ਰਿਬਿਊਟਰੀ ਬਣਾਉਂਦੇ ਆ, ਇਹ ਵੀ ਕੁਐਸਚਨ ਆ ਜਾਂਦਾ ਵੀ ਇਹਦੀ ਟ੍ਰਿਬਿਊਟਰੀ ਕਿਸ ਦੇ ਨਾਲ ਬਣਦੀ ਹੈ। ਇੰਡਸ ਦੀ ਸਤਲੁਜ ਨਾਲ, ਜੇਹਲਮ ਦੀ ਚਨਾਬ ਨਾਲ, ਚਨਾਬ ਦੀ ਜੇਹਲਮ ਨਾਲ, ਰਾਵੀ ਦੀ ਸਤਲੁਜ ਨਾਲ, ਸਤਲੁਜ ਦੀ ਬਿਆਸ ਨਾਲ, ਬਿਆਸ ਦੀ ਸਤਲੁਜ ਨਾਲ, ਇਹ ਸਾਰੀ ਟ੍ਰਿਬਿਊਟਰੀ ਬਣਦੀ ਹੈ। ਫਿਰ ਇੱਕ ਡੈਮ ਪੁੱਛਿਆ ਜਾਂਦਾ, ਭਾਖੜਾ ਨੰਗਲ ਡੈਮ। ਆਪਣੇ ਨਾਲ ਇਹ ਰਿਵਰ ਕੀ ਹੈ, ਸੋਇਲਸ, ਮਿੱਟੀਆਂ ਵੀ ਹੜਾ ਕੇ ਲਿਆਉਂਦੇ ਆ, ਖਾਦਰ, ਬਾਂਗਰ ਖਾਦਰ ਲਿਆਉਂਦੇ ਆ, ਰੈੱਡ ਸੋਇਲ, ਬਲੈਕ ਸੋਇਲ, ਇਹ ਫਸਲਾਂ ਲਈ ਉਪਯੋਗੀ ਆ। ਫਿਰ ਇਹ ਡੈਲਟਾ ਦਾ ਨਿਰਮਾਣ ਕਰਦੇ ਆ ਬਹੁਤ ਵੱਡੇ। ਕੋਈ ਕਿਹੜੇ ਰਿਵਰ ਹੈ ਵੀ ਆਪਣੇ ਨਾਲ ਬਹੁਤ ਸਾਰੀ ਮਿੱਟੀ ਘੱਟਾ ਲਿਆ ਕੇ ਉਹ ਡੈਲਟਾ ਦਾ ਨਿਰਮਾਣ ਕਰਦੇ ਆ, ਠੀਕ ਹੈ। ਤਾਂ Punjab ਦੇ ਵਿੱਚ ਹੁਣ ਪ੍ਰੈਜ਼ੈਂਟ ਰਿਵਰ ਤਿੰਨ ਰਹਿ ਗਏ ਆ, ਰਾਵੀ, ਸਤਲੁਜ ਤੇ ਬਿਆਸ, ਇਹ ਰਹਿ ਗਏ ਆ, ਠੀਕ ਹੈ। ਤੇ ਇਹ ਕੁਐਸਚਨ ਜਿਹੜੇ ਕਰਾਏ ਆ, MCQ question ਆਉਂਦੇ ਇਹਨਾਂ ਦੇ ਕੰਪੀਟੀਟਿਵ exam ਦੇ ਵਿੱਚ ਤੇ CTET PTET ਦੇ ਵਿੱਚ ਬਹੁਤ ਹੀ ਇੰਪੋਰਟੈਂਟ ਟੌਪਿਕ ਹੈਗਾ, ਇਸ ਨੂੰ ਧਿਆਨ ਨਾਲ ਪੜ੍ਹਿਓ। ਤਾਂ ਅੱਜ ਲਈ ਮੇਰਾ ਲੈਕਚਰ ਇੰਨਾ ਹੀ ਸੀ, ਮੈਂ ਆਪਣੇ ਲੈਕਚਰ ਨੂੰ ਵਾਈਂਡ ਅਪ ਕਰਦਾ। ਪਰ ਇਸ ਤੋਂ ਜਾਣ ਤੋਂ ਪਹਿਲਾਂ ਮੈਂ GN Virtual Classes ਦਾ ਸਾਡਾ ਜੋ ਚੈਨਲ ਹੈ, ਉਸ ਨੂੰ ਲਾਈਕਸ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਤੇ ਸ਼ੇਅਰ ਕਰੋ ਤਾਂ ਕਿ ਅਸੀਂ ਨੈਕਸਟ ਟਾਈਮ ਤੁਹਾਡੇ ਲਈ ਇੱਕ ਵਧੀਆ ਵੀਡੀਓ ਲੈ ਕੇ ਆ ਸਕੀਏ। ਤਾਂ ਅੱਜ ਲਈ ਮੇਰਾ ਲੈਕਚਰ ਇੰਨਾ ਹੀ ਸੀ। Thank you so much, next time ਫਿਰ ਮਿਲਾਂਗੇ।